ਜਿੱਥੇ ਦੇਰ ਰਾਤ ਭਾਰੀ ਮੀਂਹ, ਝੱਖੜ, ਤੂਫਾਨ ਕਾਰਨ ਜਨਜੀਵਨ ਪ੍ਰਭਾਵਿਤ ਹੋਇਆ, ਉੱਥੇ ਦੇਰ ਰਾਤ ਤੋਂ ਹੀ ਫਗਵਾੜਾ ਦੇ ਮਸ਼ਹੂਰ ਲਾਅ ਗੇਟ ਵਿਖੇ ਇੱਕ ਕਾਰ ਸਵਾਰ ਨੀਗਰੋ ਨੇ ਲੋਕਾਂ ਦੇ ਨੱਕ ਵਿੱਚ ਦਮ ਕਰਕੇ ਰੱਖ ਦਿੱਤਾ। ਪਹਿਲਾਂ ਉਸਨੇ ਨਸ਼ੇ ਦੀ ਹਾਲਤ ਵਿੱਚ ਲਾਅ ਗੇਟ ਵਿਖੇ ਆਸ਼ੀਆਨਾ ਪੀਜੀ ਲਾਗੇ ਇੱਕ ਕਰਿਆਨਾ ਸਟੋਰ ਦੇ ਲਾਗੇ ਨਸ਼ੇ ਦੀ ਹਾਲਤ ਵਿੱਚ ਜ਼ਬਰਦਸਤ ਟੱਕਰ ਕੀਤੀ। ਉਸ ਤੋਂ ਬਾਅਦ ਉੱਥੋਂ ਆਪਣੇ ਸਾਥੀਆਂ ਸਮੇਤ ਭੱਜ ਗਿਆ ਅਤੇ ਦਿਨ ਚੜ੍ਹਦਿਆਂ ਹੀ ਦੁਬਾਰਾ ਉੱਥੋਂ ਉਸਨੇ ਖਸਤਾ ਹਾਲਤ ਵਿੱਚ ਆਪਣੀ ਗੱਡੀ ਕੱਢੀ ਅਤੇ ਨਸ਼ੇ ਦੀ ਹਾਲਤ ਵਿੱਚ ਹੀ ਉੱਥੋਂ ਦੇ ਦੋ ਆਟੋ ਚਾਲਕਾਂ ਉੱਪਰ ਗੱਡੀ ਚਾੜ੍ਹ ਦਿੱਤੀ, ਜਿਸ ਕਾਰਨ ਇੱਕ ਆਟੋ ਚਾਲਕ ਦੀ ਲੱਤ ਟੁੱਟ ਗਈ ਅਤੇ ਦੋ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਵਿੱਚ ਇਲਾਜ ਅਧੀਨ ਲਿਆਂਦਾ ਗਿਆ। ਲੋਕਾਂ ਨੇ ਦੱਸਿਆ ਕਿ ਨੀਗਰੋ ਨੇ ਬਹੁਤ ਜ਼ਿਆਦਾ ਨਸ਼ਾ ਕੀਤਾ ਹੋਇਆ ਸੀ ਤੇ ਆਟੋ ਵਾਲਿਆਂ ਦਾ 50 ਤੋਂ 60 ਦੇ ਲਗਭਗ ਮਸ਼ੀਨਰੀ ਦਾ ਨੁਕਸਾਨ ਵੀ ਹੋਇਆ। ਸਾਰੀ ਘਟਨਾ ਦੀ ਸੂਚਨਾ ਉੱਥੋਂ ਦੇ ਲੋਕਾਂ ਵੱਲੋਂ ਮਹੇੜੂ ਪੁਲਿਸ ਚੌਕੀ ਨੂੰ ਦਿੱਤੀ ਗਈ। ਪੁਲਿਸ ਮੌਕੇ ਤੇ ਪੁੱਜੀ ਤੇ ਨੀਗਰੋ ਨੂੰ ਗ੍ਰਿਫਤਾਰ ਕਰ ਲਿਆ ਅਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ। ਇੱਥੇ ਹੋਰ ਦੱਸ ਦਈਏ ਕਿ ਇਸ ਹਾਦਸੇ ਵਿੱਚ ਬਿਜਲੀ ਦੇ ਖੰਭੇ ਤੇ ਕਿਰਾਨਾ ਸਟੋਰ ਦੇ ਬਾਹਰ ਲੱਗੇ ਕੈਮਰੇ ਦੀ ਬੁਰੀ ਤਰ੍ਹਾਂ ਨੁਕਸਾਨੇ ਗਏ ਤੇ ਹੋਰ ਕਈ ਤਰ੍ਹਾਂ ਦਾ ਨੁਕਸਾਨ ਵੀ ਹੋਇਆ। ਫਗਵਾੜਾ ਤੋਂ ਪਿਊਸ ਸੋਨੀ ਦੀ ਖਾਸ ਰਿਪੋਰਟ।
ਕੀ ਨਾਮ ਹੈ?
ਅਮਰਜੀਤ ਸਿੰਘ।
ਸਰ, ਕੀ ਮਾਮਲਾ ਹੈ ਸਾਰਾ? ਬੜੇ ਲੋਕੀ ਇਕੱਠੇ ਹੋਏ ਹੈਗੇ ਆ, ਕੋਈ ਹਾਦਸਾ ਕੋਈ ਸੁਣ ਵੀ ਜਾ ਕੇ ਨੀਗਰੋ ਸਵੇਰ ਦਾ ਬਾਰ-ਬਾਰ ਗੱਡੀ ਮਾਰ ਰਿਹਾ ਇੱਧਰ ਉੱਧਰ।
ਇਹ ਨੀਗਰੋ ਜੀ ਸ਼ਾਇਦ ਕੋਈ ਨਸ਼ਾ ਨੁਸ਼ਾ ਕੀਤਾ ਆ ਤੇ ਇਹਨੇ ਨਾ ਸਵੇਰੇ ਪਹਿਲਾਂ ਪਿੱਛੇ ਵੀ ਇੱਕ ਐਕਸੀਡੈਂਟ ਕੀਤਾ ਆ ਤੇ ਬਾਕੀ ਇੱਥੇ ਸਾਡੇ ਮੁੰਡੇ ਖੜੇ ਹੁੰਦੇ ਆ ਸਵੇਰ ਨੂੰ, ਜਿਹਦਾ ਨੰਬਰ ਲਿਖਦੇ ਜਿਹੜੇ, ਉਹ ਆਪਣੀ ਗੱਡੀਆਂ 'ਚ ਬੈਠੇ ਸੀਗੇ।
ਜੀ।
ਇਹਨੇ ਇੰਨੀ ਸਪੀਡ ਨਾਲ ਦੱਸਦੇ ਵੀ ਗੱਡੀ ਲਿਆ ਲਿਆ ਕੇ ਆ ਕੇ ਦੋ ਆਟੋਆਂ 'ਚ ਪਹਿਲਾਂ ਗੱਡੀ ਮਾਰੀ ਆ। ਦੋ ਆਟੋਆਂ ਤੋਂ ਮਾਰਨ ਤੋਂ ਬਾਅਦ ਅੱਗੇ ਖੰਭਾ ਸੀਗਾ।
ਅੱਛਾ।
ਖੰਭੇ ਵਿੱਚ ਜਾ ਕੇ ਗੱਡੀ ਰੁਕੀ ਆ, ਉੱਦਾਂ ਗੱਡੀ ਨਹੀਂ ਰੁਕਣੀ ਜੇ ਨਾ ਖੰਭੇ 'ਚ ਵੱਜਦੀ। ਅੱਗੇ ਦੋ ਚਾਹ ਵਾਲੇ ਆ, ਉਹ ਵੀ ਉਹਨਾਂ ਦੇ ਵਿੱਚ ਜਾ ਕੇ ਵੱਜੀ।
ਕਿੰਨੇ ਕਿੰਨੇ ਨੀਗਰੋ ਸੀ ਗੱਡੀ ਵਿੱਚ?
ਇਹ ਦੱਸਣ ਨਾਲ ਦੱਸਦਾ ਵੀ ਇਕੱਲਾ ਹੀ ਸੀਗਾ, ਜਿਹੜੇ ਮੁੰਡਾ ਸਾਡਾ ਪ੍ਰਧਾਨ ਆ, ਨੰਬਰ ਲਿਖਦਾ।
ਲੋਕੀ ਹੁਣੀ ਦੱਸਦੇ ਗੱਡੀ ਵਿੱਚ ਕੋਈ ਗਾਂਜਾ ਗੁੰਜਾ ਵੀ ਪਿਆ ਹੋਇਆ ਜਾਂ ਕੁਛ ਇੱਦਾਂ ਦਾ ਨਸ਼ਾ ਨੁਸ਼ਾ ਕੀਤਾ ਲੱਗਦਾ।
ਹਾਂਜੀ, ਦੱਸਦੇ ਆ ਵੀ ਵਿੱਚ ਹੈ ਕੁਛ ਪਿਆ, ਜਿੱਦਾਂ ਨਸ਼ੇ ਦਾ ਸਮਾਨ ਪਿਆ ਕੁਛ ਵਿੱਚ ਉਹਦੇ।
ਕਿੰਨੇ ਕ ਬੰਦੇ ਆਪਣੇ ਜ਼ਖਮੀ ਹੋਏ ਜੀ?
ਆਪਣੇ ਤਕਰੀਬਨ ਤਿੰਨ ਬੰਦੇ ਆ ਜੀ।
ਕਿੱਥੇ ਭੇਜਿਆ ਉਹਨਾਂ ਨੂੰ?
ਉਹਨਾਂ ਨੂੰ ਫਗਵਾੜਾ ਸਿਵਲ ਹਸਪੀਟਲ।
ਅੱਛਾ।
ਹਾਂਜੀ।
ਤੇ ਆਟੋ ਵਗੈਰਾ ਵੀ ਨੁਕਸਾਨੇ ਗਏ?
ਹਾਂਜੀ, ਦੋ ਆਟੋ ਨੁਕਸਾਨੇ ਗਏ ਜੀ।
ਅੱਛਾ, ਸੋ
ਜਿਨ੍ਹਾਂ ਦਾ ਤਕਰੀਬਨ ਖਰਚਾ 40 ਤੋਂ 50 ਹਜ਼ਾਰ ਰੁਪਏ ਦਾ ਖਰਚਾ ਹੈਗਾ ਜੀ।
ਤੁਸੀਂ ਪ੍ਰਧਾਨ ਇੱਥੇ ਯੂਨੀਅਨ ਦੇ?
ਹਾਂਜੀ, ਮੈਂ ਪ੍ਰਧਾਨ ਹਾਂ ਜੀ।
ਆਹੀ ਪਿੰਡ ਆਪਣਾ?
ਹਾਂਜੀ, ਮੇਰਾ ਪਿੰਡ ਚਹੇੜੂ ਆ ਜੀ।
ਪੁਲਿਸ ਨੇ ਕੀ ਭਰੋਸਾ ਦਵਾਇਆ ਹੈਗਾ?
ਭਰੋਸਾ ਦਵਾਇਆ, ਵੈਸੇ ਕਹਿੰਦੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਉਹਨਾਂ ਦੇ ਉੱਤੇ।
ਅੱਛਾ।
ਜੋ ਵੀ ਬਣਦੀ ਆ।
ਅੱਛਾ।
ਤੇ ਚਲੋ ਦੇਖਦੇ ਆ ਕੀ ਕਰਦੇ ਅੱਗੇ।
ਜੀ ਜੀ। ਸੋ ਕੀ ਲੱਗਦਾ ਹੈ ਕਿ ਇਹਨਾਂ ਸਾਰੀਆਂ ਚੀਜ਼ਾਂ ਜ਼ਿੰਮੇਵਾਰ ਕੌਣ ਹੈ? ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਹੈਗਾ ਜਿਵੇਂ?
ਹੋ ਸਕਦਾ ਸੀ, ਜੇ ਹਿਸਾਬ ਨਾਲ ਦੱਸਣ ਨਾਲ ਦੱਸਦੇ ਆ, ਇੱਥੇ ਲਾਗੇ ਉਹ ਇੱਕ ਪੀਜੀ ਦੇ ਵਿੱਚ ਵੀਡੀਓ ਵੀ ਬਣ ਰਿਕਾਰਡ ਵੀ ਹੋਈ ਆ ਕਿ ਇਸ ਹਿਸਾਬ ਨਾਲ ਇਹ ਆਇਆ।
ਜੀ।
ਕਿਉਂ ਸਵੇਰ ਦਾ ਟਾਈਮ, ਮਤਲਬ ਯੂਨੀਵਰਸਿਟੀ ਦਾ ਟਾਈਮ ਹੁੰਦਾ, ਉਸ ਟਾਈਮ ਬੱਚੇ ਕੁਛ ਤੁਰ ਕੇ ਬਹੁਤ ਜਾਂਦੇ ਆ, ਠੀਕ ਆ, ਹੋ ਸਕਦਾ ਕਿਸੇ ਬੱਚੇ ਦਾ ਵੀ ਨੁਕਸਾਨ ਹੋ ਸਕਦਾ।
ਤੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹੋ ਜਿਹੇ ਬੰਦਿਆਂ ਤੇ ਨੱਥ ਪਾਉਣੀ ਚਾਹੀਦੀ ਹੈ ਜੀ।
ਜੀ, ਗੱਲਬਾਤ ਕਰਨ ਲਈ ਧੰਨਵਾਦ।
ਧੰਨਵਾਦ ਜੀ।
ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਹੈਗਾ ਸਰਜੀਤ ਸੰਧੂ।
ਕੀ ਮਾਮਲਾ ਸਾਰਾ ਐਕਸੀਡੈਂਟ ਦਾ?
ਇਹ ਸਵੇਰੇ ਵੀ ਇਹ ਬੰਦੇ ਪਿਛਲੇ ਪਾਸੇ ਉੱਧਰ ਕਰਕੇ ਆਏ ਆਸ਼ਾਨਾ ਦੇ ਕੋਲ। ਇਹ ਸਵੇਰ ਦੀ ਗੱਡੀ ਆਵਾਂ ਗੌਣ ਘੁੰਮ ਰਹੀ ਆ। ਸਾਡੇ ਬੰਦਿਆਂ ਸਵੇਰੇ ਵੀ ਠਾਇਆ, ਉਹਦੇ ਪਿੱਛੇ ਵੀ ਬੰਦੇ ਦੇ ਇੱਕ ਕਵਾੜੀਆ ਸੀਗਾ, ਪਤਾ ਨਹੀਂ ਉਹਦੀ ਵੀ ਸੱਤ ਲੱਤ ਲੁੱਤ ਟੁੱਟ ਗਈ ਆ। ਇਹ ਹੁਣ ਉਧਰ ਪਤਾ ਨਹੀਂ ਫਿਰ ਕੋਈ ਫੈਸਲਾ ਹੋਇਆ ਕਿ ਨਹੀਂ ਹੋਇਆ। ਫੇਰ 11, 11:30 ਵਾਲੀ ਗੱਡੀ ਲੈ ਕੇ ਉਧਰੋਂ ਆਇਆ ਬਹੁਤ ਤੇਜ਼। ਇਹਦੇ ਮੋਹਰੇ ਦੋ ਕੁੜੀਆਂ ਸੀ, ਉਹ ਵੀ ਨੱਠ ਕੇ ਬਚੀਆਂ। ਅਸੀਂ ਆਪਣੀ ਆਪਣੀਆਂ ਗੱਡੀਆਂ ਦੇ ਵਿੱਚ ਬੈਠੇ ਸੀਗੇ, ਚਾਰ ਜਣੇ ਸੀ, ਆਪਣੀਆਂ ਗੱਡੀਆਂ 'ਚ ਬੈਠੇ ਸੀ, ਆਪਣਾ ਨੰਬਰ ਦਾ ਇੰਤਜ਼ਾਰ ਕਰ ਰਹੇ ਸੀ। ਇਹ ਉੱਧਰੋਂ ਇੰਨੀ ਤੇਜ਼ ਆਇਆ, ਸੱਪ ਵਲ ਜਿਹਾ ਲੈ ਕੇ ਆਇਆ। ਪਹਿਲਾਂ ਮੇਰੀ ਵਾਲੀ ਗੱਡੀ ਠੋਕੀ, ਪਿਛਲੇ ਪਾਸੇ ਇੱਕ ਬੰਦਾ ਹੋਰ ਸੀ ਮੁੰਡਾ, ਉਹਦੀ ਗੱਡੀ ਠੋਕੀ। ਉਹਦੀ ਜ਼ਿਆਦਾ ਸੱਟਾਂ ਲੱਗੀਆਂ, ਲੱਤ ਟੁੱਟਣ ਦੀ ਮੇਰੇ ਖਿਆਲ ਲੈ ਕੇ ਗਏ ਬੰਦੇ ਹਸਪੀਟਲ, ਪਤਾ ਨਹੀਂ ਤੇ ਲੱਤ ਟੁੱਟ ਗਈ। ਅਸੀਂ ਤਿੰਨ ਚਾਰ ਆਪਣੀ ਗੱਡੀ ਦੇ ਵਿੱਚ ਹੀ ਘੋਟ ਹੋ ਗਏ। ਸਾਨੂੰ ਮੌਕਾ ਹੀ ਨਹੀਂ ਨਿਕਲਿਆ ਮਿਲਣ ਦਾ, ਬਾਹਰ ਨਿਕਲਣ ਦਾ।
ਸਰ, ਇਸ ਗੱਡੀ ਵਿੱਚ ਕਿੰਨੇ ਨੀਗਰੋ ਸੀਗੇ?
ਉਹ ਸਿੰਗਲ ਹੀ ਸੀਗਾ ਜੀ।
ਸਿੰਗਲ ਹੈ? ਕੋਈ ਨਸ਼ਾ ਵਗੈਰਾ ਕੀਤਾ ਹੋਇਆ ਨੇ?
ਉਹ ਭਾਈ ਇੰਨਾ ਤੇਜ਼ ਸੀ, ਉਹ ਨਸ਼ੇ ਵਾਲੇ ਚਲਾ ਸਕਦਾ, ਬਗੈਰ ਨਸ਼ੇ ਤੋਂ ਚੱਲਦੀ ਨਹੀਂ ਗੱਡੀ।
ਅਸੀਂ ਸਵੇਰੇ ਹੀ ਗੱਡੀ ਉੱਥੇ ਦੇਖੀ ਸੀ ਬਾਲਾਜੀ ਮਾਰਟ ਦੇ ਕੋਲ।
ਹਾਂਜੀ ਹਾਂਜੀ, ਉਹੀ ਗੱਡੀ ਹੈ ਜੀ।
ਅੱਛਾ, ਉੱਥੋਂ ਹੁਣ ਦੁਬਾਰਾ ਚਲਾ ਕੇ ਲੈ ਕੇ ਆਇਆ?
ਉੱਥੋਂ ਚਲਾ ਕੇ ਲੈ ਕੇ ਆਇਆ ਦੁਬਾਰਾ ਜੀ।
ਉੱਥੇ ਵੀ ਕੋਈ ਨੁਕਸਾਨ ਹੋਇਆ ਸੀ?
ਉੱਥੇ ਨੁਕਸਾਨ ਮੈਂ ਨਹੀਂ ਦੇਖਿਆ, ਤੇ ਨੁਕਸਾਨ ਉੱਥੇ ਵੀ ਹੋਇਆ ਸੀ।
ਇੱਥੇ ਕਿੰਨੇ ਬੰਦੇ ਜ਼ਖਮੀ ਹੋਏ ਆ ਇਸ ਹਾਦਸੇ 'ਚ?
ਇੱਥੇ ਤਿੰਨ ਜੀ।
ਕਿੱਥੇ ਭੇਜੇ ਹੋ?
ਇਹ ਸਰਕਾਰੀ ਹਸਪੀਟਲ ਵਿੱਚ ਆ ਜੀ। ਇੱਕ ਮੁੰਡੇ ਦੀ ਡਾਈਸ ਹੁੰਦੀ ਉਹਦਾ ਤੇ ਉਹਦੀ ਲੱਤ ਟੁੱਟਣ ਦਾ ਪਤਾ ਲੱਗਾ ਵੀ ਲੱਤ ਟੁੱਟੀ ਆ ਜੀ। ਮੈਂ ਤਾਂ ਵਿੱਚ ਹੀ ਘੋਟਾ ਜਿਹਾ ਚ ਆ ਗਿਆ ਗੱਡੀ ਦੇ, ਮੈਨੂੰ ਮੌਕਾ ਹੀ ਨਿਕਲਿਆ ਨਿਕਲਣ ਦਾ।
ਤੁਸੀਂ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਹੈ?
ਹਾਂਜੀ ਹਾਂਜੀ, ਦੇ ਕੇ ਆਏ ਨੇ, ਉਹਨੂੰ ਨਾਲ ਹੀ ਲੈ ਕੇ ਗਏ ਬੰਦੇ ਨੂੰ।
ਅੱਛਾ।
ਹਾਂਜੀ।
ਪੁਲਿਸ ਕਿੰਨੇ ਚਿਰ ਬਾਅਦ ਆ ਗਈ ਸੀ ਮੌਕੇ ਤੇ?
ਹਾਂਜੀ, ਪੁਲਿਸ ਮੌਕੇ ਤੇ ਨਹੀਂ, ਅਸੀਂ ਲੈ ਕੇ ਗਏ ਸੀ। ਪੁਲਿਸ ਵਾਲੇ ਨੂੰ ਫੋਨ ਕੀਤਾ ਜੀ, ਕਿਤੇ ਬੀਜੀ ਆ ਉਹ।
ਅੱਛਾ ਜੀ।
ਹਾਂਜੀ।
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਵੀ ਇਦਾਂ ਦੇ ਜਿਹੜੇ ਆ ਸਟੂਡੈਂਟ ਆ ਜਾਂ ਨਸ਼ਾ ਨੂੰ ਨਸ਼ਾ ਕਰਕੇ ਕਰਕੇ ਗੱਡੀਆਂ ਚਲਾਉਂਦੇ ਆ। ਇੱਥੇ ਸਟੂਡੈਂਟਾਂ ਦਾ ਏਰੀਆ, ਆਵਾਗੌਣ ਦੁਨੀਆ ਫਿਰਦੀ ਆ, ਵੀ ਕਿਸੇ ਵਿੱਚ ਗਾਹਾਂ ਵੀ ਨੁਕਸਾਨ ਕਰੂਗਾ ਕਿਸੇ ਦਾ।
ਇਹ ਸਰ ਸਟੂਡੈਂਟ ਲੱਗ ਰਹੇ ਜਾਂ ਕੁਛ ਹੋਰ ਹੈਗੇ ਬੰਦੇ?
ਇਹ ਮੈਨੂੰ ਤਾਂ ਲੱਗਦੇ ਨਹੀਂ ਸਟੂਡੈਂਟ, ਨਾ ਤਾਂ ਉਹਨਾਂ ਦੀ ਸ਼ਕਲਾਂ ਤੋਂ ਸਟੂਡੈਂਟ ਲੱਗਦੇ ਆ।
ਨੀਗਰੋ ਹੀ ਹੈ ਇਹ?
ਇਹ ਨਿਗਰੋ ਆ, ਮੈਨੂੰ ਨਹੀਂ ਲੱਗਦੇ ਇਹ ਪੜ੍ਹੇ ਲਿਖੇ ਬੰਦੇ ਹੋਣਗੇ ਜੀ।
ਅੱਛਾ, ਸੋ ਜਿਹੜੇ ਆਟੋ ਆ, ਕਿੰਨੇ ਨੁਕਸਾਨ ਨੇ, ਕਿੰਨਾ ਕੁ ਨੁਕਸਾਨ ਹੋਇਆ?
ਇਹ ਨੁਕਸਾਨ ਦੋ ਆਟੋਆਂ ਦਾ ਜ਼ਿਆਦਾ ਹੋਇਆ ਜੀ।
ਅੱਛਾ, ਸੋ ਕੀ ਮੰਗ ਕਰਦੇ ਹੋ ਤੁਸੀਂ, ਕਿੱਦਾਂ ਦੀ ਕਾਰਵਾਈ ਹੋਣੀ ਚਾਹੀਦੀ?
ਮੰਗ ਕਰਦੇ ਵੀ ਉਸ ਪੁਲਿਸ ਨੂੰ ਚਾਹੁੰਦੇ ਆ ਵੀ ਜਿਹੜੇ ਬੰਦੇ ਨੇ ਐਕਸੀਡੈਂਟ ਕੀਤਾ, ਪਹਿਲਾਂ ਤੋਂ ਇਲਾਜ ਕੀਤੀ ਜਾਵੇ, ਸਟੂਡੈਂਟ ਹੈਗਾ ਕਿ ਨਹੀਂ ਹੈਗਾ, ਠੀਕ ਆ। ਆਵਾਂ ਗੌਣੇ ਘੁੰਮੀ ਘੰਮੀ ਜਾਂਦੇ ਆ।
ਜੀ।